ਜਲੰਧਰ ਵੈਸਟ ਹਲਕੇ ਦੇ ਵਿੱਚ ਅਸੀਂ ਮੌਜੂਦ ਹਾਂ। ਸਾਰੀਆਂ ਸਿਆਸੀ ਪਾਰਟੀਆਂ ਆਪਣੀ ਜ਼ੋਰ ਅਜ਼ਮਾਇਸ਼ ਕਰ ਰਹੀਆਂ ਨੇ। ਕਾਂਗਰਸ ਪਾਰਟੀ ਵੱਲੋਂ ਅ, ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ, ਗੱਲ ਕੀਤੀ ਜਾਵੇ ਪ੍ਰਤਾਪ ਸਿੰਘ ਬਾਜਵਾ, ਅ, ਜਿਹੜੇ ਨੇ ਚਰਨਜੀਤ ਸਿੰਘ ਚੰਨੀ ਇੱਥੋਂ ਦੇ ਲੋਕਲ ਮੈਂਬਰ ਪਾਰਲੀਮੈਂਟ ਸਮੇਤ ਜਿੰਨੇ ਵੀ ਆਗੂ ਨੇ, ਮੌਜੂਦਾ ਮੈਂਬਰ ਪਾਰਲੀਮੈਂਟ, ਸਾਬਕਾ ਮੈਂਬਰ ਪਾਰਲੀਮੈਂਟ, ਵਿਧਾਇਕ, ਸਾਬਕਾ ਵਿਧਾਇਕ, ਸਭ ਅ, ਜਿਹੜੇ ਨੇ ਵੱਖ-ਵੱਖ ਹਲਕਿਆਂ ਦੇ ਵਿੱਚ ਜਿਹੜੇ ਨੇ ਉਹ ਉਹ ਸ- ਅ, ਜਲੰਧਰ ਵੈਸਟ ਦੀਆਂ ਵੱਖ-ਵੱਖ ਵਾਰਡਾਂ ਦੇ ਵਿੱਚ ਮੌਜੂਦ ਹੋ ਕੇ ਆਪਣੀ ਅ, ਜਿਹੜੀ ਆ ਜ਼ੋਰ ਅਜ਼ਮਾਇਸ਼ ਇਸ ਜਗ੍ਹਾ ਤੇ ਕਰ ਰਹੇ ਨੇ। ਅ, ਇਸ ਜਗ੍ਹਾ ਦੇ ਉੱਤੇ ਅ, ਰਾਜਾ ਵੜਿੰਗ ਸਾਹਿਬ ਜਿਹੜੇ ਨੇ ਕੁਝ ਸਮੇਂ ਤੱਕ ਪਹੁੰਚਣਗੇ। ਡੋਰ ਟੂ ਡੋਰ ਇੱਥੋਂ ਜਿਹੜਾ ਹੈ ਉਹ ਕੀਤਾ ਜਾਏਗਾ। ਤਾਂ ਸਾਰੇ ਜਿਹੜੇ ਸਥਾਨਕ ਕਾਂਗਰਸੀ ਆਗੂ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਹੈ ਉਹ ਕਰਾਂਗੇ। ਰਜਿੰਦਰ ਬੇਰੀ ਜੀ ਵੀ ਇੱਥੋਂ ਦੇ ਜਲੰਧਰ ਦੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨਾਲ ਅਸੀਂ ਗੱਲ ਕਰਨੀ ਹੈ। ਤਾਂ ਅ, ਜਿਹੜੇ ਅ, ਅ, ਬੇਰੀ ਸਾਹਿਬ ਦੇ ਨਾਲ ਅਸੀਂ ਗੱਲਬਾਤ ਵੀ ਕਰਨੀ ਹੈ ਤੇ ਨਾਲ ਹੀ ਜਿਹੜੀ ਲੋਕਲ ਲੀਡਰਸ਼ਿਪ ਹੈ, ਤਾਂ ਕਿਉਂਕਿ ਜਲੰਧਰ ਦਾ ਸਾਰਾ ਮ, ਜਿਹੜਾ ਭਾਰ ਹੈ ਉਹ ਕਿਉਂਕਿ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਬੇਰੀ ਸਾਹਿਬ, ਤਾਂ ਕੀ ਲੱਗ ਰਿਹਾ ਜਲੰਧਰ ਦਾ ਵੈਸਟ ਹਲਕੇ ਦਾ, ਕਿਉਂਕਿ ਤੁਸੀਂ ਲੋਕਲ ਹੋ, ਸਾਰਾ ਦਾਰੋਮਦਾਰ ਤੁਹਾਡੇ ਡਿਊਟੀਆਂ ਤੁਹਾਡੇ ਵੱਲੋਂ ਲੱਗ ਰਹੀਆਂ, ਕੀ ਲੱਗ ਰਿਹਾ ਜੀ?
ਦੇਖੋ, ਇਹ ਬੜਾ ਕ੍ਰਿਟੀਕਲ ਜਿਹੀ ਸਟੇਜ ਹੋ ਗਈ ਹੈ ਕਿ ਇੱਕ ਸਾਲ ਦੇ ਵਿੱਚ ਅਸੀਂ ਤਿੰਨ ਇਲੈਕਸ਼ਨ ਜਲੰਧਰ ਦੇ ਵਿੱਚ ਲੜ ਰਹੇ ਹਾਂ। ਚੌਧਰੀ ਸੰਤੋਖ ਸਿੰਘ ਉਹਨਾਂ ਦੀ ਅਚਾਨਕ ਡੈਥ ਹੋਣ ਕਰਕੇ ਪਹਿਲਾਂ ਉਹ ਬਾਈ ਇਲੈਕਸ਼ਨ ਲੜੀ, ਫਿਰ ਅਸੀਂ ਲੋਕ ਸਭਾ ਦੀ ਇਲੈਕਸ਼ਨ ਲੜੀ, ਔਰ ਹੁਣ ਜਿਹੜੇ ਇੱਥੇ ਦੇ ਐਮਐਲਏ ਸੀ ਉਹਨਾਂ ਨੇ ਰਿਜ਼ਾਈਨ ਦੇ ਦਿੱਤਾ, ਉਹਨਾਂ ਦਾ ਰਿਜ਼ਾਈਨ ਮਨਜ਼ੂਰ ਹੋ ਗਿਆ। ਔਰ ਅੱਜ ਜਿਹੜੇ ਲੋਕ ਨੇ ਉਹ ਇਹਨਾਂ ਦੀਆਂ ਪਾਰਟੀਆਂ ਤੋਂ ਖਫਾ ਨੇ। ਉਹ ਕਹਿੰਦੇ ਵੀ ਆਮ ਆਦਮੀ ਪਾਰਟੀ ਨੇ ਬੜਾ ਮਾੜਾ ਕੰਮ ਕੀਤਾ ਸਾਡੇ ਨਾਲ, ਕਿਉਂਕਿ ਪੰਜ ਸਾਲ ਵਾਸਤੇ ਅਸੀਂ ਵੋਟ ਪਾਈ ਸੀ, ਇਹਨਾਂ ਨੇ ਦੋ ਸਾਲ ਵਾਸਤੇ ਹੀ ਉਸ ਐਮਐਲਏ ਨੂੰ, ਜਿਹਨੂੰ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਪਹਿਲਾਂ ਐਮਐਲਏ ਸੀ, ਬਾਅਦ ਦੇ ਵਿੱਚ ਬੀਜੇਪੀ ਦਾ ਚਲਾ ਗਿਆ। ਔਰ ਇਹੋ ਜਿਹੀ ਕ੍ਰਿਟੀਕਲ ਸਟੇਜ ਅੱਜ ਵੈਸਟ ਹਲਕੇ ਦੇ ਵਿੱਚ ਬਣੀ ਹੈ ਕਿ ਲੋਕ ਕਹਿੰਦੇ ਕਿ ਅਸੀਂ ਦੋਨਾਂ ਪਾਰਟੀਆਂ, ਚਾਹੇ ਉਹ ਬੀਜੇਪੀ ਹੈ ਚਾਹੇ ਉਹ ਆਮ ਆਦਮੀ ਪਾਰਟੀ ਹੈ, ਉਹਨਾਂ ਨੂੰ ਕਦੇ ਵੀ ਵੋਟ ਨਹੀਂ ਪਾਵਾਂਗੇ।
ਲੋਕਾਂ ਦੇ ਉਤਸ਼ਾਹ ਦੇ ਵਿੱਚ ਵੀ ਕੋਈ ਫਰਕ ਹੈ? ਤੁਸੀਂ ਤਿੰਨ ਇੱਕ ਸਾਲ 'ਚ ਤਿੰਨ ਇਲੈਕਸ਼ਨ ਦੀ ਗੱਲ ਕੀਤੀ, ਅਸੀਂ ਦੋ ਹਜ਼ਾਰ ਬਾਈ ਤੋਂ ਕਰੀਏ ਤੇ ਚੌਥੀ ਇਲੈਕਸ਼ਨ ਆ ਜੀ, ਤਾਂ ਅਜੇ ਮਗਰ ਹੀ ਕਾਰਪੋਰੇਸ਼ਨ ਦੀਆਂ ਵੀ ਹੋਣੀਆਂ।
ਬਿਲਕੁਲ ਬਿਲਕੁਲ ਆ ਗਈ।
ਲੋਕਾਂ ਦੇ ਅਹ, ਲੋਕ ਇਸ ਗੱਲ ਨੂੰ ਸਮਝਦੇ ਨੇ ਕਿ ਇਲੈਕਸ਼ਨ ਤੇ ਇਲੈਕਸ਼ਨ ਨਹੀਂ ਹੋਣੀ ਚਾਹੀਦੀ, ਕੰਮ ਹੋਣਾ ਚਾਹੀਦਾ ਸਗੋਂ।
ਦੇਖੋ, ਜਿਹੜੀ ਪਬਲਿਕ ਆ ਸਭ ਜਾਣਤੀ ਹੈ, ਇਲੈਕਸ਼ਨ ਜ਼ਰੂਰ ਹੋਵੇ ਪਰ ਇਲੈਕਸ਼ਨ ਦੇ ਨਾਲ ਨਾਲ ਡਿਵੈਲਪਮੈਂਟ ਵੀ ਹੋਵੇ। ਅੱਜ ਵੈਸਟ ਹਲਕੇ ਦੇ ਅਸੀਂ ਹਾਲਾਤ ਦੇਖ ਰਹੇ ਹਾਂ, ਸੀਵਰੇਜ ਦੀ ਗੱਲ ਕਰ ਰਹੇ ਹਾਂ, ਵਾਟਰ ਸਪਲਾਈ ਦੀ ਗੱਲ ਕਰ ਰਹੇ ਹਾਂ, ਦੋ ਦੋ ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ ਆ ਕਲੋਨੀਆਂ ਦੇ ਵਿੱਚ ਪਾਣੀ ਨਹੀਂ ਆ ਰਿਹਾ, ਤੇ ਜੇ ਕਿਧਰੇ ਸਲਮ ਏਰੀਆ ਉੱਥੇ ਪਾਣੀ ਆ ਰਿਹਾ ਤੇ ਬਿਲਕੁਲ ਗੰਦਾ ਆ ਰਿਹਾ। ਸਾਫ ਸਫਾਈ ਦਾ ਬੜਾ ਹੀ ਮਾੜਾ ਹਾਲ ਹੈ ਔਰ ਲੋਕ ਤਰਾਹੀ ਤਰਾਹੀ ਕਰ ਰਹੇ। ਉਹ ਕਹਿੰਦੇ ਕਿ ਪਿਛਲੇ ਦੋ ਸਾਲਾਂ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਕੋਈ ਵੀ ਡਿਵੈਲਪਮੈਂਟ ਨਹੀਂ ਹੋਈ, ਈਵਨ ਵੀ ਜਿਹੜੀ ਕੋਈ ਡਿਵੈਲਪਮੈਂਟ ਚੱਲਦੀ ਸੀ ਉਹ ਵੀ ਰੁਕ ਗਈ।
ਜਿਹੜੇ ਸੀਐਮ ਸਾਹਿਬ ਦੀ ਇਹ- ਇਸ ਜਗ੍ਹਾ ਦੇ ਉੱਤੇ ਰਿਹਾਇਸ਼ ਜਲੰਧਰ ਦੇ ਵਿੱਚ ਲੈ ਕੇ ਆਏ ਨੇ, ਕਿਉਂਕਿ ਤੁਸੀਂ ਸਾਰਾ ਜਲੰਧਰ ਹੀ ਦੇਖਦੇ ਹੋ, ਉਸ ਦੇ ਨਾਲ ਡਿਵੈਲਪਮੈਂਟ ਨੂੰ ਕੋਈ ਫਰਕ ਪਏਗਾ? ਅਧਿਕਾਰੀ ਜਿਹੜੇ ਨੇ ਉਹਨਾਂ ਦੇ ਵਿੱਚ ਕੋਈ, ਜਿਵੇਂ ਸੀਐਮ ਸਾਹਿਬ ਵੀ ਇੱਥੇ ਨੇ ਤਾਂ ਕਰੰਟ ਆ ਜਾਂਦਾ ਅਧਿਕਾਰੀਆਂ 'ਚ, ਕੰਮ ਛੇਤੀ ਹੁੰਦੇ ਨੇ?
ਦੇਖੋ, ਹਫਤਾ ਦਸ ਦਿਨ ਤੇ ਜ਼ਰੂਰ ਜ਼ਰੂਰ ਜਲਦੀ ਹੋ ਜਾਣਗੇ, ਜਿੰਨੀ ਦੇਰ ਸੀਐਮ ਸਾਹਿਬ ਇੱਥੇ ਹੈ। ਔਰ ਅੱਜ ਅਸੀਂ ਦੇਖਦੇ ਹਾਂ ਕਿ ਵੈਸਟ ਹਲਕੇ ਦੇ ਵਿੱਚ ਸਾਰੀ ਨਗਰ ਨਿਗਮ ਦੀ ਸਾਰੀ ਮਸ਼ੀਨਰੀ ਇੱਧਰ ਹੀ ਲੱਗੀ ਹੈ, ਪਰ ਉਹ ਪਰਮਾਨੈਂਟ ਵੀ ਹੋਵੇ ਨਾ। ਪਰਮਾਨੈਂਟ ਅਸੀਂ ਤਾਂ ਕਹਿੰਦੇ ਕੋਈ ਨਾ ਕੋਈ ਹੱਲ ਪਰਮਾਨੈਂਟ ਹੋਣਾ ਚਾਹੀਦਾ। ਜੇ ਗੰਦਾ ਪਾਣੀ ਆ ਰਿਹਾ, ਸੀਵਰੇਜ ਸਾਫ਼ ਨਹੀਂ ਹੋ ਰਹੇ, ਉਹ ਟੈਂਪਰੇਰੀ ਤੇ ਦੋ ਚਾਰ ਦਿਨ ਕਰ ਦੇਣਗੇ, ਪਰ ਉਸ ਤੋਂ ਬਾਅਦ ਫਿਰ ਉਹੀ ਜਿਹੜੀ ਸਥਿਤੀ ਉੱਥੇ ਦੀ ਉੱਥੇ ਹੀ ਰਹਿ ਜੂ।
ਇੱਕ ਜਿਹੜੇ ਸ਼ੀਤਲ ਅੰਗੁਰਾਲ ਜੀ ਨੇ, ਤੁਸੀਂ ਸੁਣੀ ਹੋਣੀ ਉਹਨਾਂ ਦੀ ਵੀ ਆਡੀਓ, ਲਗਾਤਾਰ ਇੱਕ ਦੋਸ਼ ਪ੍ਰਤੀ ਲਾ ਰਹੇ ਨੇ ਇੱਕ ਦੂਜੇ ਉੱਤੇ, ਸੀਐਮ ਸਾਹਿਬ ਦੇ ਉੱਪਰ ਵੀ ਲਾ ਰਹੇ ਨੇ, ਉਸ ਨੂੰ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਸ਼ੀਤਲ ਅੰਗੁਰਾਲ ਨੇ ਜਿਹੜੀ ਉਹ ਵੀਡੀਓ ਵੀ ਜਾਰੀ ਕੀਤੀ ਹੈ, ਮੈਂ ਤੇ ਇਹੀ ਕਹੂੰਗਾ ਕਿ ਪਹਿਲਾਂ ਸ਼ੀਤਲ ਵਰੀ ਆਮ ਆਦਮੀ ਪਾਰਟੀ ਦੇ ਵਿੱਚ ਸੀ, ਉਹਨਾਂ ਨੂੰ ਸਾਰਾ ਹੀ ਕੁਨਬਾ ਇਹਨਾਂ ਦਾ ਪਤਾ ਸੀਗਾ। ਹੁਣ ਬੀਜੇਪੀ ਦੇ ਵਿੱਚ ਆ ਕੇ ਉਹ ਇਹ ਗੱਲ ਕਰ ਰਿਹਾ ਕਿ ਇਹਨਾਂ ਨੇ ਇਹ ਕੰਮ ਕੀਤੇ, ਇਹ ਕੰਮ ਕੀਤੇ। ਇੱਕ ਵਿਧਾਇਕ ਬਣ ਕੇ, ਇੱਕ ਐਮਐਲਏ ਬਣ ਕੇ ਅਸੀਂ ਜੇ ਇਹੋ ਜਿਹੇ ਕੰਮ ਕਰ ਰਹੇ ਹਾਂ, ਤੇ ਮੈਂ ਲੋਕਾਂ ਨੂੰ ਇਹੀ ਕਹੂੰਗਾ ਕਿ ਸੋਚ ਸਮਝ ਕੇ ਵੋਟ ਪਾਉਣ, ਚੰਗੇ ਇਨਸਾਨ ਨੂੰ ਆਪਾਂ ਚੁਣੀਏ, ਜਿਹੜਾ ਇਨਸਾਨ ਡਿਵੈਲਪਮੈਂਟ ਵਾਲੇ ਪਾਸੇ ਜਾਵੇ, ਨਾ ਕਿ ਆਪਣੇ ਆਪ ਵਾਲੇ ਪਾਸੇ ਜਾਵੇ। ਦੜਾ ਸੱਟਾਂ ਦੀਆਂ ਗੱਲਾਂ ਹੋ ਰਹੀਆਂ, ਹੋਰ ਜਿਹੜੇ ਕੋਈ ਜਿੱਦਾਂ ਦੀਆਂ ਗੱਲਾਂ ਕਰਦੇ, ਸਾਨੂੰ ਕਹਿੰਦੇ ਵੀ ਸ਼ਰਮ ਆਉਂਦੀ ਹੈ ਕਿ ਜੇ ਇੱਕ ਵਿਧਾਇਕ ਇਹੋ ਜਿਹੇ ਕੰਮ ਕਰ ਸਕਦੇ ਤੇ ਇਸ ਤੋਂ ਮਾੜੇ ਹਾਲਾਤ ਕਦੇ ਵੀ ਨਾ ਹੋਏ ਤੇ ਨਾ ਹੋ ਸਕਦੇ।
ਜਲੰਧਰ ਦੇ ਵਿੱਚ ਜਿਹੜੀ ਦਲ ਬਦਲ ਰਹੇ ਨੇ, ਇਸ ਰਾਜਨੀਤੀ ਨੂੰ ਜਲੰਧਰ ਸ਼ਹਿਰ 'ਚ ਕਿਵੇਂ ਵੇਖਦੇ ਹੋ ਬੇਰੀ ਸਾਹਿਬ? ਕਿਉਂਕਿ ਕਾਂਗਰਸ ਦੇ ਕੈਂਡੀਡੇਟ ਉਹ ਨੇ ਜਿਹੜੇ ਪਾਰਟੀ ਵਿਧਾਇਕ ਕੌਂਸਲਰ ਰਹੇ ਨੇ, ਪਰ ਉਸ ਤੋਂ ਪਹਿਲਾਂ ਕੇਪੀ ਸਾਹਿਬ ਦੀ ਗੱਲ ਕੀਤੀ ਜਾਵੇ, ਉਹ ਪਾਰਟੀ ਛੱਡ ਕੇ ਇਸ ਹਲਕੇ ਨਾਲ ਸੰਬੰਧਿਤ ਸੀਗੇ। ਚੌਧਰੀ ਸੰਤ ਜਗਜੀਤ ਜਿਹੜੇ ਨੇ, ਚੌਧਰੀ ਸਾਹਿਬ ਸੰਤੋਖ ਸਿੰਘ, ਉਹਨਾਂ ਦਾ ਪਰਿਵਾਰ ਵੀ ਛੱਡ ਗਿਆ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਜਲੰਧਰ ਦੇ ਵਿੱਚ ਤਾਂ ਇਸ ਵੇਲੇ ਇਹੋ ਜਿਹੇ ਹਾਲਾਤ ਨੇ ਕਿ ਸਵੇਰੇ ਕਿਧਰੇ, ਸ਼ਾਮੀ ਕਿਧਰੇ, ਪਤਾ ਨਹੀਂ ਲੱਗ ਰਿਹਾ। ਔਰ ਇਸ ਵੇਲੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਬਰਦਸਤੀ ਦੇ ਨਾਲ ਔਰ ਪੈਸੇ ਦੇ ਨਾਲ ਖਰੀਦਣ ਦੀ ਕੋਸ਼ਿਸ਼ ਕਰ ਰਹੀ ਹੈ। ਔਰ ਅਸੀਂ ਦੇਖਿਆ ਵੀ ਦੋ ਤਿੰਨ ਕੌਂਸਲਰਾਂ ਨੂੰ ਪਹਿਲਾਂ ਤੇ ਕਹਿੰਦੇ ਵੀ ਅਸੀਂ ਉਹਨਾਂ ਦੇ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਥਾਣਿਆਂ ਦੇ ਵਿੱਚ ਬੁਲਾ ਕੇ, ਔਰ ਉਸ ਤੋਂ ਬਾਅਦ ਉਹਨਾਂ ਨੂੰ ਪੈਸਿਆਂ ਦੀ ਆਫਰ ਕੀਤੀ ਜਾਂਦੀ ਹੈ। ਔਰ ਇਸ ਤਰ੍ਹਾਂ ਦੇ ਹਾਲਾਤ ਅੱਜ ਆਮ ਆਦਮੀ ਪਾਰਟੀ ਨੇ ਬਣਾ ਦਿੱਤੇ ਆ ਕਿ ਇਹ ਤੇ ਕਹਿੰਦੇ ਸੀ ਕਿ ਅਸੀਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਸਮਾਧ ਤੋਂ ਸਹੁੰ ਚੱਕ ਕੇ ਆਏ ਆ ਕਿ ਅਸੀਂ ਤਾਂ ਵਿਕਾਸ ਕਰਾਂਗੇ, ਅਸੀਂ ਭ੍ਰਸ਼ਟਾਚਾਰ ਖਤਮ ਕਰਾਂਗੇ, ਔਰ ਅੱਜ ਤੇ ਭ੍ਰਸ਼ਟਾਚਾਰ ਇਹੋ ਜਿਹਾ ਭ੍ਰਸ਼ਟਾਚਾਰ ਕਰ ਰਿਹਾ ਜਿਹੜਾ ਕਦੇ ਅਸੀਂ ਸੋਚਿਆ ਵੀ ਨਹੀਂ ਸੀ।
ਫਿਰ ਦਾ ਮੁਕਾਬਲਾ ਕਰਨਾ, ਮੇਰਾ ਆਖਰੀ ਸਵਾਲ, ਕਾਂਗਰਸ ਪਾਰਟੀ ਦਾ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੈ ਜਾਂ ਭਾਰਤੀ ਜਨਤਾ ਪਾਰਟੀ ਦਾ, ਜਾਂ ਇਹਨਾਂ ਦੋਵਾਂ ਦਾ ਹੀ ਆਪਸ ਵਿੱਚ ਮੁਕਾਬਲਾ ਹੈ?
ਦੇਖੋ, ਇਹਨਾਂ ਦੋਵਾਂ ਦਾ ਮੁਕਾਬਲਾ ਕੋਈ ਨਹੀਂ, ਇਹਨਾਂ ਦਾ ਦੋਵਾਂ ਦੀ ਆਪਸ ਵਿੱਚ ਲੜਾਈ ਜ਼ਰੂਰ ਹੈਗੀ ਹੈ, ਇੱਕ ਦੂਜੇ ਦੇ ਤੋਹਮਤਾਂ ਜ਼ਰੂਰ ਲਾਉਂਦੇ ਆ, ਲੇਕਿਨ ਸਾਫ ਸੁਥਰੀ ਮੈਡਮ ਸੁਰਿੰਦਰ ਕੌਰ, ਜਿਹਨੂੰ ਕਾਂਗਰਸ ਨੇ ਆਪਣਾ ਪ੍ਰਤਿਆਸ਼ੀ ਬਣਾਇਆ ਵੈਸਟ ਤੋਂ, ਚਾਰ ਵਾਰੀ ਕੌਂਸਲਰ ਵੀ ਰਹੇ ਹੈ, ਸੀਨੀਅਰ ਡਿਪਟੀ ਵੀ ਮੇਅਰ ਵੀ ਰਹੇ ਹੈ, ਇਮਾਨਦਾਰੀ ਦੇ ਨਾਲ ਉਹਨਾਂ ਨੇ ਕੰਮ ਕੀਤਾ, ਉਹਨਾਂ ਦੇ ਨਾਲ ਕਿਸੇ ਦਾ ਕੋਈ ਮੁਕਾਬਲਾ ਨਹੀਂ।
ਜੀ ਜੀ,
ਦਸ ਤਰੀਕ ਨੂੰ ਜਦੋਂ ਵੋਟਾਂ ਪੈਣਗੀਆਂ, ਉਸ ਵੇਲੇ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਲੋਕ ਕਿਹਦੇ ਨਾਲ ਖੜੇ।
Thank you ਜੀ। ਤਾਂ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ Rajinder Beri ਜੀ ਇਥੋਂ ਵਿਧਾਇਕ ਵੀ ਰਹੇ ਨੇ, ਔਰ ਵੱਡੀ ਗੱਲ ਉਹਨਾਂ ਨੇ ਕਹੀ ਹੈ ਕਿ ਸਾਲ ਦੇ ਵਿੱਚ ਤਿੰਨ ਇਲੈਕਸ਼ਨਾਂ ਜਿਹੜੇ ਜਲੰਧਰ ਦੇ ਲੋਕਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ।
ਅ, ਉਸ ਦੇ ਲਈ ਅ, ਜਿਹੜੇ ਲ- ਜ਼ਿੰਮੇਵਾਰ ਨੇ ਉਹ ਆਗੂ ਨੇ ਜਿਨ੍ਹਾਂ ਨੇ ਅਸਤੀਫਾ ਦਿੱਤਾ, ਕਿਉਂਕਿ ਅ, ਲੋਕਾਂ ਦਾ ਜਿਹੜਾ ਨੁਕਸਾਨ ਹੋ ਰਿਹਾ, ਡਿਵੈਲਪਮੈਂਟ ਜਿਹੜੀ ਹੈ ਉਹ ਰੁਕੀ ਹੋਈ ਹੈ, ਜਾਂ ਤੇ ਡਿਵੈਲਪਮੈਂਟ ਵੀ ਨਾਲ ਹੋਵੇ ਤਾਂ ਇਸ ਨੂੰ ਲੈ ਕੇ ਹੀ ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਦਾ ਉਮੀਦਵਾਰ ਜਿਹੜਾ ਹੈ ਇਹ ਇਹਨਾਂ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕਰੇਗਾ। ਕੈਮਰਾ ਪਰਸਨ ਮੁਕੇਸ਼ ਬਾਬ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।